Mohali ਦੇ ਮਾਈਨਿੰਗ ਦਫ਼ਤਰ ਦੇ ਵਿਖੇ ਅੱਜ ਕਿਸਾਨਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ। ਜੇਕਰ ਕਿਹਾ ਜਾਵੇ ਤਾਂ ਮਿੱਟੀ ਚੁੱਕਣ ਦਾ ਮਾਮਲਾ ਜੇਕਰ ਦੇਖਿਆ ਜਾਵੇ ਤਾਂ Derabassi ਦਾ। ਹਾਲਾਂਕਿ Derabassi ਦੇ ਵਿੱਚ ਪਹਿਲਾਂ ਤਾਂ ਮਿੱਟੀ ਚੁੱਕਣ ਦੇ ਲਈ ਪਰਮਿਸ਼ਨ ਦਿੱਤੀ ਗਈ, ਉਸ ਤੋਂ ਬਾਅਦ ਉਸ ਦਾ ਹਰਜਾਨਾ ਵੀ ਭਰਨ ਨੂੰ ਕਿਹਾ ਗਿਆ। ਇੱਕ ਪਾਸੇ ਤਾਂ NOC ਦੇ ਦਿੱਤੀ ਗਈ ਤੇ ਫਿਰ ਉਸ ਤੋਂ ਬਾਅਦ ਦੁਬਾਰਾ Notice ਕੱਢਿਆ ਗਿਆ ਕਿ ਤੁਸੀਂ ਜਿਹੜੀ ਮਿੱਟੀ ਚੁਕਵਾਈ ਹੈ ਉਹ ਗਲਤ ਚੁਕਵਾਈ ਹੈ। ਜਿਸ ਤੇ ਚੱਲਦਿਆਂ ਕਿਸਾਨ ਜਿਹੜੇ ਨੇ ਉਹ ਅੱਜ ਮਾਈਨਿੰਗ ਦਫ਼ਤਰ ਪਹੁੰਚੇ ਨੇ ਤੇ ਪੱਤਰ ਹੱਥ ਦੇ ਵਿੱਚ ਰੱਖੇ ਹੋਏ ਨੇ। ਕਿਹਾ ਜਾ ਰਿਹਾ ਕਿ ਪਹਿਲਾਂ ਤਾਂ ਪੱਤਰ ਤੁਹਾਨੂੰ ਦਿਖਾਵਾਂਗੇ ਜਿਹਦੇ ਵਿੱਚ ਕਿਹਾ ਗਿਆ ਸੀਗਾ ਕਿ ਮਿੱਟੀ ਜਿਹੜੀ ਆ ਉਹ ਚੱਕੀ ਜਾਵੇ। ਇਹ ਪੱਤਰ ਹੈ ਜਿਹੜਾ ਕਿ ਵਿਭਾਗ ਵੱਲੋਂ ਜਿਹੜਾ ਜ਼ਾਹਿਰੀ ਹੁੰਦਾ, ਜਾਇ ਦੇ ਵਿੱਚ ਲਿਖਿਆ ਜਾਂਦਾ ਕਿ 3 ਫੁੱਟ ਜਿਹੜੀ ਮਿੱਟੀ ਹੈ ਉਹ ਚੱਕੀ ਜਾਵੇ ਤੇ ਜ਼ਮੀਨ ਦਾ ਏਕੜ ਲਿਖਿਆ ਹੋਇਆ ਕਿ ਸਾਰੇ ਇੰਨੇ ਏਕੜ ਦੀ ਜ਼ਮੀਨ ਹੈ। ਤੇ ਦੂਸਰੇ ਪਾਸੇ ਨਾਮ ਜੇਕਰ ਕਿਹਾ ਜਾਵੇ ਤਾਂ ਨਾਮ ਵੀ ਜ਼ਰੂਰ ਉਪਰੋਕਤ ਵਿਅਕਤੀ ਦਾ ਲਿਖਿਆ ਗਿਆ ਜਿਸ ਦੇ ਜ਼ਮੀਨ ਜਿਹੜੀ ਹੈ ਉਹ ਦਿੱਤੀ ਹੈ। ਹਾਲਾਂਕਿ ਸਾਰਾ ਪੱਤਰ ਜੇਕਰ ਕਿਹਾ ਜਾਵੇ ਤਾਂ 22/3/2024 ਦਾ ਜਾਰੀ ਕੀਤਾ ਹੋਇਆ। ਉਸ ਤੋਂ ਬਾਅਦ ਇਹ ਪੱਤਰ ਬਦਲ ਕੇ ਇੱਕ NOC ਵੀ ਦਿੱਤੀ ਜਾਂਦੀ ਹੈ। NOC ਦੇ ਵਿੱਚ ਲਿਖਿਆ ਹੁੰਦਾ ਕਿ ਤੁਸੀਂ ਮਾਈਨਿੰਗ ਜਿਹੜੀ ਹੈ ਕਰਵਾ ਸਕਦੇ ਹੋ, ਚੁਕਵਾ ਸਕਦੇ ਹੋ ਮਿੱਟੀ ਤੇ ਭੱਠੇ ਨੂੰ ਦੇ ਸਕਦੇ ਹੋ, ਤੇ ਜਿਸ ਦੇ ਵਿੱਚ ਭੱਠੇ ਵੱਲੋਂ ਵੀ ਜਿਹੜੀ ਇਹ ਮਿੱਟੀ ਲਿੱਤੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਇੱਕ Notice ਹੋਰ ਨਿਕਲਦਾ ਜਿਹੜਾ ਕਿ 19/4/2024 ਨੂੰ ਨਿਕਲਦਾ, ਤਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਉਹਦੇ ਵਿੱਚ ਲਿਖਿਆ ਹੋਇਆ ਕਿ ਉਪਰੋਕਤ ਵਿਸ਼ੇ ਹਵਾਲੇ ਨਾਲ ਪੱਤਰ ਸੰਬੰਧ ਵਿੱਚ ਦਫ਼ਤਰ ਦੇ ਸੰਬੰਧ ਜੇਈ ਕਮ ਮਾਈਨਿੰਗ ਇੰਸਪੈਕਟਰ ਵੱਲੋਂ ਪਿੰਡ ਖੇੜੀ ਜੱਟਾਂ ਦਾ ਮੌਕਾ ਭੱਠਾ ਮਾਲਕ ਰਜੇਸ਼ਵਰ ਕੁਮਾਰ ਨਾਲ ਗਿਆ। ਹਾਲਾਂਕਿ ਇਸ ਦੇ ਵਿੱਚ ਜੋ ਲਿਖਿਆ ਗਿਆ ਕਿ ਖਸਰਾ ਨੰਬਰ ਵੀ ਲਿਖਿਆ ਗਿਆ ਤੇ ਸਾਰੀ ਜ਼ਮੀਨ ਦਾ ਜਿਹੜਾ ਮਾਮਲਾ ਉਹ ਲਿਖਿਆ ਗਿਆ, ਤੇ ਉਹਦੇ ਵਿੱਚ ਲਿਖਿਆ ਗਿਆ ਕਿ ਇਹ ਜਿਹੜੀ ਤੁਸੀਂ 3 ਫੁੱਟ ਮਿੱਟੀ ਚੁਕਵਾਈ ਹੈ ਇਹ ਇਨਲੀਗਲ ਹੈ। ਤਾਂ ਪੂਰਾ ਮਾਮਲਾ ਕਿਵੇਂ ਹੋਇਆ ਇਹ ਵੀ ਜਾਣਨ ਲਈ ਸਾਡੇ ਨਾਲ ਹਜ਼ੂਰ ਕਿਸਾਨ ਜਿਹੜੇ ਨੇ ਉਹ ਮੌਜੂਦ ਨੇ। ਬਾਈ ਜੀ, ਅਗਰ ਗੱਲ ਕਰੀਏ ਇਹ ਸਾਰੇ ਮਸਲੇ ਦੀ, ਸ਼ੁਰੂ ਕਿੱਦਾਂ ਹੋਇਆ ਇਹ?
ਦੇਖੋ, ਗੱਲ ਇੱਦਾਂ ਜੀ, ਸਰਦਾਰ ਪਾਲ ਸਿੰਘ ਨੇ ਜੀ ਪਿੰਡ ਖੇੜੀ ਤੋਂ। ਦੇਖੋ, ਕੋਈ ਵੀ ਕਿਸਾਨ ਹੈ, ਕੋਈ ਵੀ ਪਰਿਵਾਰ ਹੈ, ਮਜਬੂਰੀ ਬਸ ਕੋਈ ਕਦਮ ਚੁੱਕਦਾ। ਤੇ ਅੱਜ ਮਜਬੂਰੀ ਸੀ ਸਾਨੂੰ, ਅਸੀਂ ਆਪਣੀ ਖੇਤ ਚੋਂ ਮਿੱਟੀ ਪਟਵਾਉਣ ਦੀ ਪਰਮਿਸ਼ਨ ਲੈ ਲਈ, 3 ਫੁੱਟ ਮਿੱਟੀ ਪਟਵਾਉਣ ਦੀ ਪਰਮਿਸ਼ਨ ਲੈ ਲਈ। ਫਰਦ ਅਸੀਂ ਦੇਤੀ ਸਰਦਾਰ ਪਾਲ ਸਿੰਘ ਨੇ, ਨਾਲ ਇੱਕ ਭੱਠਾ ਮਾਲਕਾਂ ਨੂੰ, ਤੇ ਉਹਨਾਂ ਨੇ ਇੱਥੋਂ ਪਰਮਿਸ਼ਨ ਮੰਗੀ, ਇਹਨਾਂ ਨੇ ਪਰਮਿਸ਼ਨ ਦੇਤੀ। ਉਹਦੇ ਬਾਅਦ ਮਿੱਟੀ ਪੱਟ ਹੋਈ, ਮਿੱਟੀ ਪੱਟ ਕੇ ਇਹਨਾਂ ਨੇ ਫੇਰ ਇਹ ਮੌਕਾ ਦੇਖਣ ਗਏ, NOC ਦੇਤੀ ਵੀ ਇਹ ਤੁਸੀਂ ਠੀਕ ਪੱਟਿਆ, ਸਾਰਾ ਕੁਝ ਠੀਕ ਹੋਇਆ। ਇਹ ਚਿੱਠੀਆਂ ਨਾਲ ਨੇ ਜੀ, ਇਹਨਾਂ ਦੇ ਸਾਈਨ ਨੇ ਜੀ SDO ਸਾਹਿਬ ਦੇ। ਤੇ ਉਹ ਤੋਂ ਬਾਅਦ ਕੀ ਹੋਇਆ, ਰੰਜਸਬਾਜੀ ਆਪਸ 'ਚ, ਮੰਨ ਲਓ ਕਿ ਪੋਲੀਟੀਕਲ ਜਿਹੜੇ ਮੁੱਦੇ ਹੋ ਜਾਂਦੇ, ਸਰਕਾਰਾਂ ਨੂੰ ਖੁੰਦਕਬਾਜੀ ਆ, MLA ਨੂੰ ਆ, ਹੋਰ ਨੂੰ ਕਿਸੇ ਨੂੰ ਪਿੰਡਬਾਜ਼, ਐਦਾਂ ਦੀ ਕੋਈ ਹੁੱਲੜਬਾਜੀ ਹੋਈ ਉੱਥੇ। ਇਹਨਾਂ ਨੇ ਫੇਰ ਇੱਕ Notice ਕੱਢ ਦਿੱਤਾ।
Notice ਕੱਢ ਦਿਆ। Notice ਕੱਢੇ ਦੇ ਬਾਅਦ ਹੁਣ ਆਹ ਇੱਕ ਹੋਰ Notice ਆਇਆ ਗਿਆ ਇਹਨਾਂ ਨੂੰ 1,80,000 ਰੁਪਏ ਦਾ, ਵੀ ਤੁਸੀਂ ਗਲਤ ਮਿੱਟੀ ਪੱਟੀ ਹੈ, ਗਲਤ ਤੁਸੀਂ ਇਹ ਕੰਮ ਕਰਿਆ, 1,80,000 ਰੁਪਏ ਜੁਰਮਾਨਾ ਭਰੋ। ਦੱਸੋ ਵੀ ਤੁਹਾਡੇ ਮਹਿਕਮੇ ਨੇ ਇੱਕ ਪਰਮਿਸ਼ਨ ਦਿੱਤੀ, ਤੁਹਾਡੇ ਨੇ NOC ਜਾਰੀ ਕੀਤੀ ਵੀ ਠੀਕ ਕਰਿਆ, ਤੇ ਉਹਦੇ ਬਾਅਦ ਤੁਸੀਂ 1,80,000, ਮਤਲਬ ਕਿ ਵੀ ਇਹ ਸਰਾਸਰ ਦੇਖੋ ਇੱਕ ਪੋਲੀਟੀਕਲ ਮੁੱਦੇ ਬਣਾ ਕੇ ਬੈਠ ਜਾਂਦੇ ਆ। ਅਸੀਂ ਨਹੀਂ ਚਾਹੁੰਦੇ ਵੀ ਇਹ ਐਦਾਂ ਦੇ ਮੁੱਦੇ ਬਣਨ, ਜਦ ਕਿ ਇਹ ਜਿਹੜੀਆਂ ਦੇਖੋ ਇਹ ਮਾਈਨਿੰਗ ਵਿਭਾਗ ਇੱਕ ਸਰਕਾਰਾਂ ਦੇ ਕਮਾਊ ਪੁੱਤ ਬਣੇ ਹੋਏ ਨੇ। ਮੈਂ ਇਹ ਕਹਿ ਸਕਦਾ ਇਹ ਪੋਲੀਟੀਕਲ ਜਿਹੜੇ MLA ਨੇ ਸਰਕਾਰਾਂ ਨੇ, ਚਾਹੇ ਉਹ ਕੋਈ ਵੀ ਹੋਵੇ, ਇਹ ਕਮਾਊ ਪੁੱਤ ਬਣੇ ਹੋਏ ਨੇ ਮਾਈਨਿੰਗ ਵਿਭਾਗ। ਇਹਨਾਂ ਨੂੰ ਚਾਹੀਦਾ, ਮਾਈਨਿੰਗ ਵਿਭਾਗ ਅਫਸਰਾਂ ਨੂੰ ਵੀ ਚਾਹੀਦਾ ਵੀ ਕਮ ਤੇ ਕਮ ਇਹ ਤਾਂ ਸੋਚੋ ਵੀ ਗਰੀਬ ਕਿਸਾਨ ਹੋਰ ਕਿੱਥੇ ਜਾਵੇ। ਆਪਣੇ ਖੇਤ ਚੋਂ ਮਿੱਟੀ ਪਟਵਾਉਂਦਾ, ਪਰਮਿਸ਼ਨ ਲੈਂਦਾ, ਤੁਹਾਤੇ ਸਾਰਾ ਕੁਝ ਦਿੰਦਾ, ਤੁਹਾਨੂੰ ਸਾਨੂੰ ਸਾਰਾ ਕੁਝ ਖਰਚਾ ਵੀ ਦਿੰਦਾ, ਫਿਰ ਵੀ ਤੁਸੀਂ ਉਹਦੀ ਐਦਾਂ ਦੀ ਹਰਕਤਾਂ ਤੇ ਆਉਂਦੇ ਹੋ, ਫਿਰ ਸਾਨੂੰ ਮਜਬੂਰ ਹੋਣਾ ਪੈਂਦਾ ਜੀ।
ਬਾਬਾ ਜੀ, ਅਗਰ ਜ਼ਮੀਨ ਦੀ ਗੱਲ ਕਰੀਏ, ਜਦੋਂ ਤੁਸੀਂ ਜ਼ਮੀਨ ਦਿੱਤੀ ਮਿੱਟੀ ਪੱਟਣ ਦੇ ਲਈ ਤਾਂ ਪਹਿਲਾਂ ਇੱਥੇ ਜ਼ਰੂਰ ਪੱਤਰ ਦਿੱਤਾ ਹੋਏਗਾ, ਉਸ ਤੋਂ ਬਾਅਦ ਹੀ ਜਿਹੜਾ ਤੁਹਾਨੂੰ ਸਾਰਾ ਪਰਮਿਸ਼ਨ ਦਿੱਤੀ ਗਈ, ਜਿਹਦੇ ਕਿ ਸਾਰਾ ਕੁਝ ਜਿਹੜਾ ਪੇਪਰਾਂ ਦੇ ਵਿੱਚ ਲਿਖਿਆ ਹੋਇਆ।
ਹਾਂਜੀ ਹਾਂਜੀ ਹਾਂਜੀ, ਜਿਹੜੀ ਚੱਕੀ ਹੈ ਜੀ ਉਸ ਤੋਂ ਬਾਅਦ। ਹਾਂਜੀ,
ਕਦੋਂ ਤੋਂ ਬਾਅਦ Notice ਤੁਹਾਨੂੰ ਆਉਂਦਾ ਕਿ ਤੁਸੀਂ ਗਲਤ ਚੱਕਵਾਇਆ?
ਜੋ Notice ਆਇਆ ਗਏ ਦੇ ਨੇ 24 ਤਰੀਕ ਨੂੰ ਜੀ, 24 ਜੁਲਾਈ ਨੂੰ। ਜੀਰੀ ਲੱਗੀ ਵੀ 18 ਜੂਨ ਨੂੰ, ਉਸ ਤੋਂ ਬਾਅਦ ਗਏ ਜੀ। ਉਸ ਤੇ ਨੋਟ ਗਿਆ ਇਸ 8ਵੇਂ ਮਹੀਨੇ ਮਾ ਫੇਰ ਹੈ ਜੀ। ਉਸ ਤੇ ਪਿੱਛਾ ਦੁਬਾਰਾ ਗਿਆ ਇਹ ਵੀ ਹੋ ਜੀ ਨੇ ਨੋਟ ਗਏ ਮੇਰੇ ਪਾਸ
ਹਾਂਜੀ, ਕੀ ਕਹਿੰਦੇ ਨੇ ਵੀ ਹੁਣ ਪੈਸੇ ਜਮ੍ਹਾਂ ਕਰਾਓ?
ਨਾ ਜੀ। हाथ पैसे तो जमा करवाने का तो दियो दिया नोट हैं 79,000
ਹਾਂਜੀ,
1,80,79,621 ਰੁਪਇਆ ਜੀ।
90 ਬਣ ਗਏ ਜੀ ਨੇ तो ਹੈ ਜੀ।
ਤੇ ਬਾਬਾ ਜੀ ਕਿਵੇਂ ਲੱਗਦਾ, ਇੱਕ ਤਾਂ ਤੁਸੀਂ ਆਪਣੀ ਮਿੱਟੀ ਜਿਹੜੀ ਵੇਚਤੀ, ਉੱਪਰੋਂ ਪਹਿਲਾਂ NOC ਤੁਹਾਨੂੰ ਜਾਰੀ ਕਰ ਦਿੰਦੇ ਕਿ ਕੋਈ ਗੱਲ ਨਹੀਂ ਵੇਚ ਦਿਓ ਤੁਸੀਂ, ਫਿਰ ਵੇਚਣ ਤੋਂ ਬਾਅਦ ਪਾਸਾ ਪਲਟ ਜਾਂਦੇ ਨੇ, ਪ੍ਰੈਸ਼ਰ ਕਿੱਦਾਂ ਦੇਖਦੇ ਹੋ ਇਸ ਗੱਲ ਤੇ?
ਹਾਂ ਜੀ, ਹਾਂ ਜੀ। ਪ੍ਰੈਸ਼ਰ ਤੋਂ ਸਾਡੇ ਤੇ 2 ਵਿੱਘੇ ਬਹਾਣਾ ਸ਼ਾਮਲਾਟ ਤਾ ਜੀ, ਉਹ ਠੇਕੇ ਦੇ ਮੁੰਡੇ ਨੇ ਬੋਲੀ ਦੇਤੀ, ਉਸ ਕਰਕੇ ਹਮਾਰੇ ਪਿੰਡ ਵਾਲਿਆਂ ਨੂੰ ਜ਼ਹਿਰ ਚੜ੍ਹ ਗਿਆ ਵੀ ਕਾਹਤੇ ਬੋਲੀ ਦਈ ਹੈ।
ਹਾਂਜੀ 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 ਹਾਂਜੀ
ਬਈ ਉਹ ਚੱਕਰ ਹੋਇਆ ਜੀ, ਹੋਰ ਕੋਈ ਚੱਕਰ ਦਾ। ਉਹ ਜੀਰੀ ਲਾਈ ਹੈ 18 ਜੂਨ ਨੂੰ ਜੀਰੀ ਲਾਤੀ ਹੈ, ਫਿਰ ਜੀਰੀ ਐਡੇ ਐਡੀ ਹੋ ਗਈ ਜੀ, ਫਿਰ ਵੀ ਗਏ ਹੈ ਤਾਂ ਕੁਛ ਨਹੀਂ ਹੋਣਾ। ਕਰਾ ਹੀ ਮਾਰਿਆ ਜੀ, ਕੰਪਿਊਟਰ ਕਰਾ ਹੀ ਮਾਰਿਆ, ਉਸਕੇ ਵਿੱਚ ਦੋ ਕਰੇ ਚੱਲਦੇ ਰਹੇ ਜੀ। ਉਹਦੇ ਵਿੱਚ ਫੁੱਟ ਮੱਟੀ ਤਾਂ ਉਹੀ ਉੱਠ ਜਾਣੀ ਹੈ ਜੇ ਖੇਤ ਪੱਧਰ ਕਰਨਾ, ਇਹੋ ਕੰਮ ਹੈ ਜੀ ਭਾਈ ਇਹ ਤਾਂ।
ਬਾਈ ਜੀ, ਅਗਰ ਨੋਟੀਫਿਕੇਸ਼ਨ ਦੀ ਗੱਲ ਕਰੀਏ, ਨੋਟੀਫਿਕੇਸ਼ਨ ਦੇ ਦਿੱਤਾ ਗਿਆ, ਹੁਣ ਪੈਸੇ ਜਿਹੜੇ ਭਰਾਣੇ ਜ਼ਰੂਰ ਪੈਣਗੇ ਕਿਤੇ ਨਾ ਕਿਤੇ, ਜੋ Notice ਤਾਂ ਹੋ ਚੁੱਕਿਆ, ਧਰਨਾ ਲਾ ਰਹੇ ਹੋ, ਕੀ ਲੱਗਦਾ ਕਿ ਜਿਹੜਾ ਇਹ ਮਾਮਲਾ ਹੈ ਉਹ ਕਿਤੇ ਨਾ ਕਿਤੇ ਸੋਲਵ ਹੁੰਦਾ ਹੋਇਆ ਨਜ਼ਰ ਆਊਗਾ?
ਬਾਈ ਮੈਂ ਲਖਵਿੰਦਰ ਸਿੰਘ ਹੈਪੀ, ਬਲਾਕ ਪ੍ਰਧਾਨ ਉਗਰਾਹਾਂ ਜਥੇਬੰਦੀ Derabassi ਤੋਂ ਜੀ। ਇਹ ਜਿਹੜਾ ਮਸਲਾ ਨਾ ਜੀ, ਇਹ ਸਾਰਾ ਸਿਆਸੀ ਹੈ।
ਹੂੰ
ਦੇਖੋ, ਕਿਸਾਨ ਨੇ ਪਰਮਿਸ਼ਨ ਲੈ ਕੇ ਸਰਕਾਰੀ ਫੀਸ ਭਰ ਕੇ ਮਿੱਟੀ ਚੱਕ ਲਈ।
ਜੀ ਜੀ
ਉਦੋਂ ਬਾਅਦ ਇਹ ਮੌਕੇ ਤੇ ਮਹਿਕਮਾ ਗਿਆ ਚੈੱਕ ਕਰਨ, NOC ਜਾਰੀ ਕਰਤੀ, ਸਰਟੀਫਿਕੇਟ ਦਿੱਤਾ ਵੀ ਓਕੇ ਆ, ਕੋਈ ਪ੍ਰੋਬਲਮ ਨਹੀਂ, ਜੋ ਤੁਸੀਂ ਪਰਮਿਸ਼ਨ ਦੇਈ ਉਹ ਮੁਤਾਬਕ ਤੁਸੀਂ ਸਹੀ ਚੱਕੀ ਹੈ। ਉਹ ਤੋਂ ਬਾਅਦ ਕੁਝ ਮਹੀਨੇ ਬਾਅਦ 3/7 ਨੂੰ ਇਹ ਪਹਿਲਾ Notice ਦਿੰਦੇ ਆ। ਉਸ ਟਾਈਮ ਝੋਨਾ ਗੋਡਾ ਗੋਡਾ ਲੱਗਿਆ ਹੋਇਆ ਸੀ, ਖੜ੍ਹੇ ਸੀ ਜੀਰੀ ਉਹਦੇ 'ਚ।
ਇਹ ਸਾਰਾ ਹੀ ਸਿਆਸੀ ਸਿਸਟਮ ਹੈ ਜੀ। ਕੋਈ ਕਿਸੇ ਤਰ੍ਹਾਂ ਦੀ ਹੋਰ ਮਹਿਕਮੇ ਨੂੰ ਵੀ ਮੈਨੂੰ ਲੱਗਦਾ ਕੋਈ ਪ੍ਰੋਬਲਮ ਨਹੀਂ, ਨਾ ਕੋਈ ਨਜਾਇਜ਼ ਮਿੱਟੀ ਚੱਕੀ ਗਈ, ਬਿਲਕੁਲ ਜਾਇਜ਼ ਮਿੱਟੀ ਹੈ, ਸਰਕਾਰੀ ਫੀਸ ਭਰੀ ਹੋਈ ਹੈ, ਜਿਹੜੇ ਮਹਿਕਮੇ ਦੇ ਰੂਲ ਹੁੰਦੇ ਉਸ ਮੁਤਾਬਕ ਮਿੱਟੀ ਚੱਕੀ ਹੈ। ਸਿਰਫ ਇਹ ਸਿਆਸੀ ਦਬਾਅ ਕਰਕੇ, ਆਪਣੀ ਅੜਿੱਕਾਂ ਕੱਢਣ ਕਰਕੇ ਇਹ ਸਾਰਾ ਸਿਸਟਮ ਗਰੀਬ ਕਿਸਾਨ ਨੂੰ ਮਾਰਨ ਦੀ ਸਾਜ਼ਿਸ਼ ਆ ਤੇ ਅਸੀਂ ਡਟ ਕੇ ਇਹਦਾ ਵਿਰੋਧ ਕਰੂੰਗੇ। ਉਗਰਾਹਾਂ ਜਥੇਬੰਦੀ ਦਾ ਤੁਹਾਨੂੰ ਪਤਾ ਹੀ ਹੈ, ਜਿਹਦੇ ਨਾਲ ਖੜ ਗਈ ਤਾਂ ਖੜ ਗਈ, ਸੱਚੇ ਬੰਦੇ ਨਾਲ ਅਸੀਂ ਖੜਦੇ ਹਾਂ, ਜੋ ਮਰਜ਼ੀ ਹੋ ਜਾਏ, ਜਿੱਥੇ ਮਰਜ਼ੀ ਤੱਕ ਜਾਣਾ ਪਵੇ, Punjab ਲੈਵਲ ਦਾ, ਜ਼ਿਲ੍ਹੇ ਲੈਵਲ ਦਾ, ਜਿੱਡਾ ਮਰਜ਼ੀ ਸਾਨੂੰ ਇਕੱਠ ਕਰਨਾ ਪੈ ਜੇ, ਅਸੀਂ ਪਿੱਛੇ ਨਹੀਂ ਹਟੂਗੇ। ਇਹਨਾਂ ਦਾ ਦਫ਼ਤਰ ਵੀ ਘੇਰੂਗੇ, ਇਹਨਾਂ ਦੇ ਵੱਡੇ ਵੱਡੇ ਦਫ਼ਤਰਾਂ ਦੇ ਅੱਗੇ ਵੀ ਜਾ ਕੇ ਬੈਠੂਗੇ। ਜੇ ਨਾ ਕਿਸੇ ਪਾਸੇ ਸਰਿਆ, ਅਸੀਂ ਰੋਡ ਵੱਲ ਵੀ ਜਾ ਸਕਦੇ ਹਾਂ, ਨੈਸ਼ਨਲ ਹਾਈਵੇ ਵੀ ਬੰਦ ਕਰ ਸਕਦੇ ਹਾਂ ਅਸੀਂ।
ਸਿਆਸੀ ਦਬਾਅ ਦੀ ਗੱਲ ਕਰ ਰਹੇ ਹੋ ਤੁਸੀਂ, ਕੀ ਲੱਗਦਾ ਵੀ ਇਹਦੇ ਪਿੱਛੇ ਕਿਸ ਦਾ ਹੱਥ ਹੋਣ ਵਾਲਾ? ਕਿਉਂਕਿ ਸਿਆਸਤ ਦੇ ਵਿੱਚ ਪੂਰੇ ਤਰ੍ਹਾਂ ਜਿਹੜੇ ਲੋਕ ਨੇ ਸਗਿਰੇ ਜਿਹੜੇ ਨੇ ਉਹ ਹੈਗੇ ਨੇ।
ਬਾਈ ਜੀ, ਇਹਨਾਂ ਨੇ ਸਾਫ਼ ਸਾਨੂੰ ਮਹਿਕਮੇ ਵਾਲਿਆਂ ਨੇ ਦੱਸਿਆ ਵੀ MLA Derabassi, ਸਾਨੂੰ ਵਾਰ-ਵਾਰ ਫੋਨ ਆ ਰਹੇ ਨੇ ਵੀ ਉਹਨਾਂ ਤੇ ਬਣਦੀ ਕਾਰਵਾਈ ਕਰੋ। ਇਹਨਾਂ ਨੇ ਜਦੋਂ ਸਾਨੂੰ ਸਾਰੇ Notice ਦਏ ਹੋਏ ਆ, ਸਾਰੀ ਗੱਲ ਓਕੇ ਕਰੀ ਹੋਈ ਹੈ, ਇਹ ਦੁਬਾਰੇ ਸਾਨੂੰ ਪੈਸਿਆਂ ਦਾ Notice ਕਿਵੇਂ ਦੇ ਸਕਦੇ ਆ? ਉਹਨਾਂ ਨੇ ਸਾਫ਼ ਸਾਨੂੰ ਗੱਲ ਦੱਸੀ ਐਕਸ਼ਨ ਸਾਹਿਬ ਨੇ, ਮੇਰੇ ਤੇ ਸਿਆਸੀ ਦਬਾਅ ਆ। ਮੈਂ ਕਿਹਾ ਸਿਆਸੀ ਦਬਾਅ, ਅਸੀਂ ਤੇਰੇ ਬਾਰ ਤੇ ਬੈਠੂਗੇ, ਹਾਈ ਕੋਰਟ ਵੀ ਜਾਊਂਗੇ ਤੇਰੇ ਖਿਲਾਫ। ਜਦੋਂ ਸਾਡੇ ਕੋਲ ਡਾਕੂਮੈਂਟ ਨੇ, ਤੁਸੀਂ ਕਿਵੇਂ Notice ਦੇ ਸਕਦੇ ਹੋ? ਸਿਆਸੀ ਦਬਾਅ ਕਰਕੇ ਸਾਰਾ ਇਹ ਕਿੜਕਾਂ ਕੱਢੀ ਜਾ ਰਹੀਆਂ ਸਾਡੇ।
ਤਾਂ ਬਿਲਕੁਲ ਅਗਰ ਸਿਆਸੀ ਦਬਾਅ ਦੀ ਗੱਲ ਕਰੀਏ ਤਾਂ ਸਿਆਸੀ ਦਬਾਅ ਜਿਹੜਾ ਉਹ ਜ਼ਰੂਰ ਪੈਂਦਾ ਹੋਇਆ ਨਜ਼ਰ ਆ, ਜਿਸ ਦੇ ਚੱਲਦਿਆਂ ਇਹ ਸਾਰਾ ਨੋਟੀਫਿਕੇਸ਼ਨ ਜਿਹੜਾ ਉਹ ਕੱਢਿਆ ਗਿਆ, ਜਿਸ ਦੇ ਵਿੱਚ ਕਿਸਾਨ ਨੂੰ ਜਿਹੜਾ ਉਹ ਕਿਤੇ ਨਾ ਕਿਤੇ ਲੱਖਾਂ ਦਾ ਜਿਹੜਾ ਪੈਸਾ ਉਹ ਜ਼ਰੂਰ Mining Department ਨੂੰ ਦੇਣਾ ਪਵੇਗਾ। Mohali ਤੋਂ ਵੀਡੀਓ ਜਰਨਲਿਸਟ ਵਰਿੰਦਰਜੀਤ ਸਿੰਘ ਦੇ ਨਾਲ ਸੰਦੀਪ ਸਿੰਘ Ajit, WebTV.